ਇੱਥੇ ਗਰੁੱਪ ਫੋਟੋ ਕਰੋ ਨਾਲ ਅੱਗੇ ਤੁਸੀਂ।
Khalsa, Waheguru ji Ki Fateh Fateh. I'm very much happy to stand in front of you. So I'm I'm contesting election in Hoshiarpur parliamentary constituency. Parliament language is English. So it's related to the international and the national. So that's what language is not a barrier. Because you see, uh, Rahul Gandhi is contesting election at Kerala. The Kerala language is Malayalam, but he doesn't know a single Malayalam word. So purely it's related to the national oriented. So that's what I'm requesting the Hoshiarpur constituency. Cast your vote for Ganna Kisan. I'm contesting the Ganna Kisan, the symbol of Ganna Kisan, because if you cast your vote, lot of problem, not only uh, the Punjab problem. I'm my I'm targeting the Panch Pyara geographical area. I am the I am a descendant of Bhai Sahib Singh, who came from the long way from Madras Presidency to Anandpur Sahib in sixteen ninety-nine. I am a descendant of Sahib Singh, Bhai Sahib Singh. So I am right to ask the vote from our Hoshiarpur constituency voters that you cast your vote for Ganna Kisan. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਿਰਜੀਏ ਨਵਾਂ ਪੰਜਾਬ। ਉਸੇ ਦੇ ਤਹਿਤ ਅਸੀਂ ਵੱਖ-ਵੱਖ ਥਾਵਾਂ ਤੇ ਉਮੀਦਵਾਰ ਵੀ ਖੜ੍ਹੇ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਉਮੀਦਵਾਰਾਂ ਦੇ ਸਾਡੇ ਇਹਨਾਂ ਨੇ ਕਾਗਜ਼ ਰੱਦ ਕਰਵਾਏ, ਅਨੰਦਪੁਰ ਸਾਹਿਬ ਵਾਲੀ ਸੀਟ ਤੇ ਪਟਿਆਲੇ ਵਾਲੀ। ਬਾਕੀ ਬਚੇ ਜਿਹੜੇ ਸੀਗੇ, ਉਹਨਾਂ ਦੇ ਵਿੱਚ ਅਸੀਂ ਕੁਝ ਥਾਵਾਂ ਤੇ ਸਮਰਥਨ ਦਿੱਤਾ ਹੈ, ਜਿਵੇਂ ਗੁਰਦਾਸਪੁਰ ਹੋ ਗਿਆ ਜਾਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਫਿਰੋਜ਼ਪੁਰ ਤੋਂ ਹੋ ਗਏ, ਉੱਥੋਂ ਸੰਗਰੂਰ ਤੋਂ ਡੀਐਸਪੀ ਸੇਖੋਂ ਹੋ ਗਏ। ਇਸੇ ਤਰ੍ਹਾਂ ਹੀ ਕਿਤੇ ਸਮਰਥਨ ਦੇ ਰਹੇ ਹਾਂ ਤੇ ਕਿਤੇ ਸਾਡੇ ਆਪਣੇ ਨਾਲ ਤੁਰਨ ਵਾਲੇ ਸਿੰਘ ਨੇ, ਅੰਮ੍ਰਿਤਸਰ ਸਾਹਿਬ ਤੋਂ ਭਾਈ ਅਮਨਪ੍ਰੀਤ ਸਿੰਘ, ਫਰੀਦਕੋਟ ਤੋਂ ਭਾਈ ਬਹਾਦਰ ਸਿੰਘ ਕੈਪਟਨ ਸਾਹਿਬ, ਇਸੇ ਤਰ੍ਹਾਂ ਲੁਧਿਆਣੇ ਤੋਂ ਬੀਬੀ ਹਰਵਿੰਦਰ ਕੌਰ, ਫਤਿਹਗੜ੍ਹ ਸਾਹਿਬ ਤੋਂ ਭਾਈ ਪਰਮਜੀਤ ਸਿੰਘ ਟੂਸਾ। ਇਹ ਵੱਖ-ਵੱਖ ਥਾਵਾਂ ਤੋਂ ਅਸੀਂ ਇਹ ਫਾਈਟ ਕਰ ਰਹੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਵਾਇਆ ਜਾਏ ਤੇ ਪੰਜਾਬ ਨੂੰ ਬਚਾਇਆ ਵੀ ਜਾਏ। ਅਗਰ ਇੱਕ ਜੂਨ ਤੋਂ ਪੰਜਾਬ ਮਾੜਾ ਜਿਹਾ ਵੀ ਅਵੇਸਲਾ ਹੋਇਆ ਤੇ ਆਉਣ ਵਾਲੀਆਂ ਚੋਣਾਂ ਤੱਕ ਹੋ ਸਕਦਾ ਹੈ ਤੁਹਾਨੂੰ ਪੰਜਾਬ ਦੁਨੀਆ ਦੇ ਨਕਸ਼ੇ ਤੋਂ ਨਾ ਮਿਲੇ, ਜੋ ਅੰਦਰ ਦੀਆਂ ਵਿਉਂਤ ਬੰਦੀਆਂ ਪੰਜਾਬ ਪ੍ਰਤੀ ਕੋਝੀਆਂ ਚਾਲਾਂ ਨੇ। ਤੇ ਸੱਤ ਸੌ ਮਰੇ ਹੋਏ ਕਿਸਾਨਾਂ ਦਾ ਇਨਸਾਫ ਵੀ ਇੱਕ ਜੂਨ ਨੂੰ ਲੈ ਸਕਦੇ ਹੋ। ਤੇ ਅੱਜ ਵੀ ਮੋਦੀ ਨੇ ਆਉਣਾ ਹੋਵੇ, ਕਿਸਾਨ ਅੰਦਰ ਬੰਦ ਕਰ ਦਿਓ, ਕਿਸਾਨ ਆਗੂ ਅੰਦਰ ਦਿੱਤੇ ਹੋਏ ਨੇ। ਨਾ ਤੁਸੀਂ ਸਰਕਾਰ ਬਣ ਕੇ ਗੱਲ ਸੁਣਦੇ ਹੋ ਤੇ ਨਾ ਤੁਸੀਂ ਬਿਨਾਂ ਸਰਕਾਰ ਤੋਂ ਸੁਣਦੇ ਹੋ। ਕੁੱਟਣਾ ਵੀ ਹੈ, ਰੋਣ ਵੀ ਨਹੀਂ ਦੇਣਾ।
ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਹੈ, ਜਿਹੜੇ ਕਹਿੰਦੇ ਸੀਗੇ ਸੈਂਟਰ ਦੇ ਕਹਿਣ ਤੇ ਪੰਜੀ ਹਜ਼ਾਰ ਮੁੰਡਾ ਮਾਰ ਛੱਡਿਆ, ਲਵਾਰਸ ਕਹਿ ਕੇ ਸਾੜਿਆ ਗਿਆ, ਢਾਈ ਲੱਖ ਦੇ ਕਰੀਬ ਨੌਜਵਾਨ ਪੁਲਿਸ ਨੇ ਹੜੱਪ ਲਏ, ਮਾਰ ਦਿੱਤੇ, ਖਪਾ ਦਿੱਤੇ। ਅੱਜ ਉਸ ਪੁਲਿਸ ਪ੍ਰਸ਼ਾਸਨ ਨੂੰ ਵੀ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਸੀਗਾ ਕਿ ਉਹ ਮੋਦੀ ਗੁਜਰਾਤ ਦੀ ਪੁਲਿਸ ਲਿਆ ਕੇ ਰੈਲੀ ਕਰਦਾ ਇੱਥੇ ਆ ਕੇ। ਫਿਰ ਉਹ ਕਹਿੰਦਾ ਜੀ ਮੇਰਾ ਖੂਨ ਦਾ ਰਿਸ਼ਤਾ ਹੈ ਪੰਜਾਬ ਦੇ ਨਾਲ। ਖੂਨ ਤਾਂ ਤੂੰ ਪੰਜਾਬ ਦਾ ਪੀ ਲਿਆ, ਰਹਿੰਦਾ ਖੂੰਹਦਾ ਹੁਣ ਤੁਸੀਂ ਪੀਣ ਦੀ ਤਿਆਰੀ 'ਚ ਹੋ। ਇਹ ਹੁਣ ਪੰਜਾਬ ਨੇ ਸੋਚਣਾ ਭਈ ਵੀ ਅਸੀਂ ਇਸ ਪੰਜਾਬ ਨੂੰ ਜਿਉਂਦਾ ਕਿਉਂ ਰੱਖਣਾ ਹੈ, ਕਿਉਂਕਿ ਪੰਜਾਬ ਜਿਉਂਦਾ ਹੈ, ਦੇਸ਼ ਜਿਉਂਦਾ ਹੈ। ਪੰਜਾਬ ਜਿਉਂਦਾ ਹੈ, ਇਹ ਨਾਅਰਾ ਜਿਉਂਦਾ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤਿੰਨ ਸੌ ਅਠਾਈ ਪਾਵਨ ਸਰੂਪਾਂ ਲਈ ਵੀ ਬੇਨਤੀ ਕਰਾਂਗਾ ਜਿਹੜੇ ਬਾਦਲ ਕੋੜਮੇ ਨੇ ਚੋਰੀ ਵੇਚੇ ਆ, ਖਾਸ ਕਰਕੇ ਬੀਬੀ ਸਿਮਰਤ ਕੌਰ ਜਿਹੜੀ ਬਠਿੰਡੇ ਤੋਂ ਖੜੀ ਆ, ਇਹਨਾਂ ਦੇ ਖਿਆਲਾਤ ਨੇ ਕਿ ਅਸੀਂ ਇੱਕ ਸੀਟ ਜ਼ਰੂਰ ਜਿੱਤਾਂਗੇ। ਪਰ ਮੈਂ ਬੇਨਤੀ ਕਰਦਾ ਹਾਂ ਉੱਥੇ ਖਾਸ ਕਰਕੇ ਕਿ ਬਠਿੰਡੇ ਵਾਲਿਓ, ਤੁਸੀਂ ਵੀ ਆਪਣੀ ਜ਼ਮੀਰ ਨੂੰ ਜਿਉਂਦਾ ਰੱਖਿਓ, ਇੱਕ ਜੂਨ ਦਾ ਧਿਆਨ ਰੱਖਿਓ, ਇਨਸਾਫ ਲਿਓ ਬੇਅਦਬੀ ਕਾਂਡ ਦਾ, ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ, ਜਿਹੜਾ ਮਰਜ਼ੀ ਜਿਤਾ ਦਿਓ, ਪਰ ਇਹ ਬੀਬੀ ਨਹੀਂ ਜਿੱਤਣੀ ਚਾਹੀਦੀ, ਇਹ ਧਿਆਨ ਰੱਖਿਓ। ਔਰ ਇੱਕ ਗੱਲ ਹੋਰ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜਾ ਮੋਦੀ ਸਰਕਾਰ ਨੇ ਇਹ ਇਲੈਕਸ਼ਨ ਕਿਉਂ ਕਰਾਏ? ਕਿਉਂਕਿ ਉਹ ਦੁਨੀਆ ਨੂੰ ਦੱਸਣਾ ਚਾਹੁੰਦਾ ਹੈ ਮੇਰੇ ਰਾਜ ਵਿੱਚ ਸਿੱਖ ਬਹੁਤ ਖੁਸ਼ਹਾਲ ਨੇ। ਚਾਰ ਤਰੀਕ ਨੂੰ ਇਹ ਘੱਲੂਘਾਰਾ ਦਿਵਸ ਭੁੱਲ ਕੇ ਇੱਥੇ ਢੋਲ ਵੱਜਣਗੇ, ਭੰਗੜੇ ਪਾਉਣਗੇ ਤੇ ਗੋਦੀ ਮੀਡੀਆ ਵਿਖਾਏਗਾ ਸਿੱਖਾਂ ਦੀ ਖੁਸ਼ਹਾਲੀ, ਜਦ ਕਿ ਉਹ ਦਿਨ ਉਹ ਨੇ ਨਾ ਬਖਸ਼ਣ ਯੋਗ ਨਾ ਭੁੱਲਣ ਯੋਗ। ਔਰ ਮੋਦੀ ਨੂੰ ਚਾਹੀਦਾ ਸੀਗਾ, ਜੇ ਵਾਕਈ ਹਿਤੈਸ਼ੀ ਸੀ ਸਿੱਖਾਂ ਦਾ, ਦਸ ਸਾਲ ਸਰਕਾਰ ਚਲਾ ਗਿਆ ਹੈ, ਦਸਾਂ ਸਾਲਾਂ ਦੇ ਵਿੱਚ ਇੱਕ ਵੀ ਕੋਈ ਕਮਿਸ਼ਨ ਵੱਖਰਾ ਸਥਾਪਿਤ ਨਹੀਂ ਕਰ ਸਕਿਆ ਜਿਹੜਾ ਉੱਨੀ ਸੌ ਸੰਤਾਲੀ ਜਾਂ ਉੱਨੀ ਸੌ ਅਠੱਤਰ ਤੋਂ ਲੈ ਕੇ ਪੰਜਾਬ ਦੇ ਨੌਜਵਾਨ ਬੇਕਸੂਰ ਝੂਠੇ ਮੁਕੱਦਮੇ ਤੇ ਮੁਕਾਬਲੇ ਬਣਾ ਕੇ ਜਿਹੜੇ ਮਾਰੇ ਗਏ ਸੀ, ਉਹਨਾਂ ਦਾ ਕੋਈ ਖੁਲਾਸਾ ਕੀਤਾ ਜਾਂਦਾ। ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਇਸ ਲਈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਇੱਕ ਜੂਨ ਤੇ ਬਹੁਤ ਤਵੱਜੋ ਮੰਗਦੀਆਂ ਨੇ। ਤੇ ਅੱਜ ਅਸੀਂ ਮੁਕੇਰੀਆਂ ਆਏ ਹੋਏ ਆ ਭਾਈ ਗੁਰਬਚਨ ਸਿੰਘ ਹੋਣਾਂ ਕੋਲੇ, ਜਿੰਨੇ ਸਾਡੇ ਵੀਰ ਕਿਸਾਨ ਆਗੂ ਹੋਰ ਇੱਥੇ ਪਹੁੰਚੇ ਨੇ, ਸਮੁੱਚੇ ਤੌਰ ਤੇ ਸਾਰਿਆਂ ਨੂੰ ਜੀ ਆਇਆਂ ਆਖਦਾ ਹੈ। ਤੇ ਭਾਈ ਜੀਵਨ ਸਿੰਘ ਹੋਣਾਂ ਦਾ ਖਿਆਲ ਰੱਖਿਓ, ਇਹਨਾਂ ਨੇ ਆ ਕੇ ਅੱਜ ਸਿੱਖਾਂ ਤੋਂ ਸਹਿਯੋਗ ਮੰਗਿਆ ਹੈ। ਇਹ ਜਾ ਕੇ ਨਾ ਕਹਿਣ ਵੀ ਸਿੱਖਾਂ ਨੇ ਸਹਿਯੋਗ ਨਹੀਂ ਕੀਤਾ, ਇਹ ਕਹਿਣ ਮੈਂ ਗਿਆ ਸਾਂ, ਜਿਵੇਂ ਕਿਸਾਨੀ ਮੋਰਚੇ 'ਚ ਮੈਨੂੰ ਗਲ ਨਾਲ ਲਾਇਆ ਸੀ, ਇੱਥੇ ਵੀ ਮੈਨੂੰ ਗਲ ਨਾਲ ਲਾ ਕੇ ਉਹਨਾਂ ਨੇ ਪਿਆਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅਹ ਭਾਈ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਬਡਾਲਾ ਸਾਹਿਬ ਮੁਕੇਰੀਆਂ ਵਿੱਚ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਸਿੱਖ ਭਾਵਨਾ ਦਲ ਦੇ ਕੌਮੀ ਪ੍ਰਧਾਨ, ਆਲ ਇੰਡੀਆ ਔਰ ਵਰਲਡ ਕੌਮੀ ਪ੍ਰਧਾਨ ਭਾਈ ਬਲਦੇਵ ਸਿੰਘ ਵਡਾਲਾ ਜੀ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਕੰਮ ਹੋ ਰਿਹਾ, ਹੱਕ ਔਰ ਸੱਚ ਇੰਡੀਆ 'ਚ ਬੰਦਾ ਕੋਈ ਨਹੀਂ ਮਿਲੇਗਾ ਜੋ ਇਹਨਾਂ ਕੋਲ ਹੈ। ਜਿੰਨੇ ਵੀ ਆ ਕੇ ਜਵਾਬ ਲੈਣਾ, ਚਾਹੇ ਪ੍ਰਧਾਨ ਮੰਤਰੀ, ਚਾਹੇ ਰਾਸ਼ਟਰਪਤੀ, ਚਾਹੇ ਸੀਐਮ ਹੈ, ਜਾਂ ਚਲੇ ਗਏ ਜਾਂ ਆ ਗਏ ਜਿਹੜੇ, ਉਹ ਵੀ ਜਵਾਬ ਲੈ ਸਕਦੇ ਇਹਨਾਂ ਕੋਲ। ਕਿ ਅਸੀਂ ਸਭ ਤੋਂ ਪਹਿਲੇ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ ਲੋਕ ਸਭਾ ਦੀਆਂ, ਇਕੱਲੇ ਭੱਜੇ ਫਿਰਦੇ ਆ। ਹੁਣ ਮੇਰੇ ਕੋਲ ਜਾ ਕੇ ਨਾ ਜਾਣਾ ਫਤਿਹਗੜ੍ਹ ਸਾਹਿਬ, ਸੰਗਰੂਰ ਵੀ ਜਾਣਾ, ਇੱਦਾਂ ਇੰਨੀ ਮਿਹਨਤ ਕੌਣ ਕਰੇਗਾ? ਭਾਵੇਂ ਕੋਈ ਵੀ ਹੋਵੇ, ਨਹੀਂ ਕਰ ਸਕਦਾ। ਲੇਕਿਨ ਇਹ ਸਾਨੂੰ ਸਾਰਿਆਂ ਨੂੰ ਹੁਣ ਚਾਹੀਦਾ, ਇਹ ਜਿਹੜਾ ਮੌਕਾ ਹੈ, ਇਹ ਉਸ ਆਦਮੀ ਨੂੰ ਵੋਟਾਂ ਪਾਉਣ ਜਿਹੜੇ ਹੱਕ ਔਰ ਸੱਚ ਪਿੱਛੇ ਲੜਦੇ ਪਏ ਨੇ। ਉਹਨਾਂ ਨਾਲ ਪਾਉਣ ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਖਤਮ ਕੀਤੀ ਹੈ, ਜਥੇਦਾਰਾਂ ਨੂੰ ਨਹੀਂ ਬਖਸ਼ਿਆ, ਵਕੀਲਾਂ ਨੂੰ ਨਹੀਂ ਬਖਸ਼ਿਆ।
ਕਿਹੜੀ ਪਾਰਟੀ ਨੂੰ ਸਮਰਥਨ ਕਰ ਰਹੇ ਹੋ ਇਸ ਟਾਈਮ?
ਵਕੀਲਾਂ ਨੂੰ ਨਹੀਂ ਬਖਸ਼ਿਆ। ਪੱਚੀ ਹਜ਼ਾਰ ਜਿਹੜੀ ਲਾਵਾਰਸ ਲਾਸ਼ਾਂ ਨੇ, ਉਹ ਕਿਹਨੇ ਮਾਰ ਕੀਤਾ ਪੂਰਾ? ਮਾਰਨ ਵਾਲੇ ਇਹੀ ਹੈ, ਇੰਡੀਆ ਸਰਕਾਰ, ਪੰਜਾਬ ਸਰਕਾਰ। ਹੋਰ ਪਾਸੇ ਕਿਉਂ ਨਹੀਂ ਹੁੰਦਾ, ਸਾਡੇ ਕਿਉਂ ਹੁੰਦਾ? ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਆ, ਉਹ ਚੋਰੀ ਹੋਏ। ਜੇ ਕਿ ਸਾਡੇ ਗੁਰੂਆਂ ਨੂੰ ਨਹੀਂ ਬਖਸ਼ਿਆ ਹੈਗਾ ਤੇ ਸਾਨੂੰ ਤੁਹਾਨੂੰ ਕੌਣ ਬਖਸ਼ੇਗਾ? ਇਹ ਸਾਨੂੰ ਸਾਰਿਆਂ ਨੂੰ ਸੋਚਣਾ ਪਏਗਾ। ਇਸ ਟਾਈਮ ਜਿਹੜੇ ਜਿਹੜੇ ਸ- ਸਹੀ ਆਦਮੀ ਆ, ਸਹੀ ਇਨਸਾਨ ਹੈ, ਉਹਨਾਂ ਨੂੰ ਵੋਟ ਪਾਓ। ਦੂਸਰੇ ਨੂੰ ਵੋਟ ਪਾਉਣ ਦਾ ਹੱਕ ਨਹੀਂ ਸਾਡਾ, ਕਿਉਂਕਿ।